ਆਬਾਦ ਖੇਡ ਟੂਰਨਾਮੈਂਟ ਤਹਿਤ ਕ੍ਰਿਕਟ ਅਤੇ ਬੈਡਮਿੰਟਨ ਦੇ ਫਾਈਨਲ ਮੁਕਾਬਲੇ ਹੋਏ। ਗੁਰਦਾਸਪੁਰ ਕ੍ਰਿਕਟ ਐਸੋਸੀਏਸ਼ਨ ਦੀ ਬੀ ਟੀਮ ਰਹੀ ਜੇਤੂ। ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਖੇਡਾਂ ਨੂੰ ਉਤਸ਼ਾਹਤ ਕਰਨ ਦੇ ਮਕਸਦ ਦੇ ਤਹਿਤ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਅਤੇ ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਆਬਾਦ ਖੇਡ ਟੂਰਨਾਮੈਂਟ ਦੋ ਹਜ਼ਾਰ ਤੇਈ ਚੌਵੀ ਸੀਜ਼ਨ ਇੱਕ ਤਹਿਤ ਕ੍ਰਿਕਟ ਅਤੇ ਬੈਡਮਿੰਟਨ ਦੇ ਫਾਈਨਲ ਮੁਕਾਬਲੇ ਗੁਰਦਾਸਪੁਰ ਵਿਖੇ ਹੋਏ, ਜਿਸ ਵਿੱਚ ਫਾਈਨਲ ਮੈਚ ਗੁਰਦਾਸਪੁਰ ਕ੍ਰਿਕਟ ਐਸੋਸੀਏਸ਼ਨ ਦੀ ਏ ਟੀਮ ਅਤੇ ਬੀ ਟੀਮਾਂ ਦਰਮਿਆਨ ਖੇਡਿਆ ਗਿਆ, ਜਿਸ 'ਚ ਕ੍ਰਿਕਟ ਐਸੋਸੀਏਸ਼ਨ ਦੀ ਬੀ ਟੀਮ ਜੇਤੂ ਰਹੀ। ਇਸ ਮੌਕੇ ਤੇ ਬਤੌਰ ਮੁੱਖ ਮਹਿਮਾਨ ਵਜੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਸ਼ਾਮਲ ਹੋਏ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਜੀ ਨੇ ਕਿਹਾ ਕਿ ਖੇਡਾਂ ਨੂੰ ਉਤਸ਼ਾਹਤ ਕਰਨ ਲਈ ਕੀਤੇ ਗਏ ਉਪਰਾਲੇ ਬਹੁਤ ਹੀ ਸ਼ਲਾਘਾਯੋਗ ਹਨ। ਇਸ ਨਾਲ ਨੌਜਵਾਨਾਂ ਦੇ ਵਿੱਚ ਨਵਾਂ ਜੋਸ਼ ਭਰ ਕੇ ਉਹਨਾਂ ਨੂੰ ਅਸੀਂ ਖੇਡਾਂ ਨਾਲ ਜੋੜ ਰਹੇ ਹਾਂ। ਉਹਨਾਂ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਸੂਬੇ ਦੇ ਵਿੱਚ ਖੇਡ ਸੱਭਿਆਚਾਰ ਨੂੰ ਉਤਸ਼ਾਹਤ ਕਰਨ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਦੇ ਦੋ ਸਫਲ ਸੀਜ਼ਨ ਕਰਾਉਣ ਤੋਂ ਬਾਅਦ ਲੁਧਿਆਣਾ ਵਿਖੇ ਰਾਸ਼ਟਰੀ ਸਕੂਲ ਖੇਡਾਂ ਦੀ ਸ਼ੁਰੂਆਤ ਵੀ ਕੀਤੀ ਗਈ ਹੈ। ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੇ ਵਿੱਚ ਖੇਡਾਂ ਨੂੰ ਉਤਸ਼ਾਹਤ ਕਰਨ ਦੇ ਲਈ ਵਚਨਬੱਧ ਹੈ। ਇਸ ਮੌਕੇ ਤੇ ਜ਼ਿਲ੍ਹਾ ਖੇਡ ਅਫਸਰ ਸਿਮਰਨਜੀਤ ਸਿੰਘ ਰੰਧਾਵਾ, ਮਨਪ੍ਰੀਤ ਸਿੰਘ, ਕਨਿਸ਼ਕਾ ਤੁਲੀ, ਰਕੇਸ਼ ਮਾਰਸ਼ਲ, ਵਿਕਰਮ ਵਾਲੀਆ, ਕਮਲਜੀਤ ਸਿੰਘ, ਹਰਮਿੰਦਰ ਸੋਨੀ, ਵਿਨੇ ਭੰਡਾਰੀ, ਪ੍ਰਿਆ ਮਾਰਸ਼ਲ, ਜੈ ਸ਼ਿਵ ਪ੍ਰਧਾਨ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ, ਮਨਜੀਤ ਸਿੰਘ ਬਮਰਾ ਸੈਕਟਰੀ ਜ਼ਿਲ੍ਹਾ Olympic association, Vishal Salgotra C P O, Vijay Sharma P C A panel umpire, Gaurav Sabharwal, Jatinder Marshal, Rakesh Marshal ਆਦਿ ਹਾਜ਼ਰ ਸਨ।
ਅੱਜ ਗੁਰਦਾਸਪੁਰ ਗਵਰਨਮੈਂਟ ਕਾਲਜ ਦੀ ਮਸ਼ਹੂਰ ਕ੍ਰਿਕਟ ਗਰਾਊਂਡ ਦੇ ਵਿੱਚ ਆਬਾਦ ਖੇਡ ਟੂਰਨਾਮੈਂਟ ਜਿਹੜਾ ਅੱਜ ਉਹ ਖੇਡਿਆ ਜਾ ਰਿਹਾ, ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ ਟੂਰਨਾਮੈਂਟ ਨੂੰ ਸਾਡੇ ਸ਼੍ਰੀ ਸੁਰਿੰਦਰ ਅਗਰਵਾਲ ਜੀ ਔਰ ਉਹਨਾਂ ਦੀ ਸਾਰੀ ਟੀਮ, ਅ, ਸਾਰੇ ਇਕੱਲਿਆਂ ਦੇ ਨਾਂ ਨਾ ਲੈਂਦਾ ਹੋਇਆ ਸਾਰੀ ਸਮੁੱਚੀ ਟੀਮ ਜਿਨ੍ਹਾਂ ਨੇ ਇਸ ਨੂੰ ਸਪਾਂਸਰ ਕੀਤਾ, ਔਰ ਸੁਰਿੰਦਰ ਜੀ ਆਪ ਵੀ ਅ, ਅਖਿਲ ਭਾਰਤੀ ਅਗਰਵਾਲ ਸੰਮੇਲਨ ਦੇ ਪ੍ਰਧਾਨ ਨੇ ਔਰ ਉਹਨਾਂ ਨੇ ਇਸ ਟੂਰਨਾਮੈਂਟ ਨੂੰ ਅੱਜ ਸਪਾਂਸਰ ਕਰਕੇ ਲੋਕਾਂ ਨੂੰ, ਨੌਜਵਾਨਾਂ ਨੂੰ ਮੌਕਾ ਦਿੱਤਾ। ਸੁਰਿੰਦਰ ਜੀ, ਇੱਕ ਤੇ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਤੁਹਾਡੀ ਸਾਰੀ ਟੀਮ ਦਾ, ਸਾਰੇ ਆਫਿਸ ਬੇਅਰਰਸ ਦਾ ਧੰਨਵਾਦ ਕਰਦਾ ਜੀ ਵੀ ਤੁਸੀਂ ਅੱਜ ਇਸ ਪਛੜੇ ਇਲਾਕੇ ਦੇ ਵਿੱਚ ਆ ਕੇ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਨੇ, ਜਿਹੜੇ ਅੱਜ ਗਰਾਊਂਡਾਂ ਦੇ ਵਿੱਚ ਲਿਆਉਣ ਲਈ ਤੁਸੀਂ ਜੋ ਕੋਆਪਰੇਸ਼ਨ ਦਿੱਤੀ ਆ, ਉਹਦੇ ਲਈ ਇਲਾਕੇ ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਤੇ ਦੂਸਰਾ ਧੰਨਵਾਦ ਵੀ ਤੁਸੀਂ ਇੱਕ ਚੰਗੇ ਬਾਪ ਦੀ ਰੋਲ ਨਿਭਾ ਕੇ ਚੰਗੇ ਸੰਸਕਾਰ ਔਰ ਚੰਗਾ ਪਾਲਣ ਪੋਸ਼ਣ ਆਪਣੇ ਬੇਟੇ ਦਾ ਕੀਤਾ, ਉਹ ਸਾਨੂੰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਡਿਪਟੀ ਕਮਿਸ਼ਨਰ ਗੁਰਦਾਸਪੁਰ, ਇੱਥੇ ਸੇਵਾ ਕਰ ਰਹੇ ਨੇ। ਮੈਂ ਸਮਝਦਾ ਵੀ ਜਿਹੜੀ ਬਜ਼ੁਰਗਾਂ ਦਾ ਸੰਸਕਾਰ, ਉਹਨਾਂ ਦੇ ਜਿਹੜੀ ਪਰਵਰਿਸ਼ ਆ, ਉਹਦਾ ਅਕਸ ਜਿਹੜਾ ਅੱਜ ਉਹਨਾਂ ਦੇ ਵਿੱਚ ਵੇਖਣ ਨੂੰ ਮਿਲਦਾ। ਅੱਜ ਇਸ ਕ੍ਰਿਕਟ ਗਰਾਊਂਡ ਦੇ ਵਿੱਚ ਆਪਾਂ ਖੜ੍ਹੇ ਆ, ਤੁਸੀਂ ਖੱਬੇ ਪਾਸੇ ਦੇਖ ਸਕਦੇ ਹੋ ਜਿੰਨੀਆਂ ਇਹ ਇਕਵਿਪਮੈਂਟਸ ਹੈਗੀਆਂ ਨੇ, ਜਿਹਦੇ ਵਿੱਚ ਬੋਲਿੰਗ ਆ, ਹੋਰ ਚੀਜ਼ਾਂ ਨੇ, ਜਿਹਦੇ ਵਿੱਚ ਬੱਚਿਆਂ ਦੇ ਟਰਾਇਲਸ ਔਰ ਉਹਨਾਂ ਦੀਆਂ ਜਿਹੜੀਆਂ ਐਕਸਰਸਾਈਜ਼ ਨੇ, ਉਹਦੇ ਲਈ ਵੀ ਇਹਨਾਂ ਨੇ ਇਹਨੂੰ ਪ੍ਰੋਵਾਈਡ ਕੀਤਾ। ਔਰ ਇਸ ਗਰਾਊਂਡ ਦੀ ਜਿਹੜੀ ਰੂਪ ਰੇਖਾ ਦਿੱਤੀ ਆ, ਉਹ ਆਪ ਵੀ ਸਵੇਰੇ ਪੰਜ ਵਜੇ ਇੱਥੇ ਆ ਕੇ ਜੀ ਖੇਡਦੇ ਨੇ, ਤੇ ਇਸ ਕਰਕੇ ਮੈਂ ਸਮਝਦਾ ਵੀ ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਮੈਂ ਇਹ ਵੀ ਅੱਜ ਇਲਾਕੇ ਨੂੰ ਦੱਸਣਾ ਚਾਹੂੰਗਾ ਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਇਸ ਗੱਲ ਲਈ ਬਹੁਤ ਯਤਨਸ਼ੀਲ ਔਰ ਕਰਮਸ਼ੀਲ ਨੇ ਕਿ ਪੰਜਾਬ ਦੀ ਜਵਾਨੀ ਆਪਾਂ ਬਚਾਉਣੀ ਆ, ਔਰ ਜਿਸ ਤਰੀਕੇ ਦੇ ਨਾਲ ਨਸ਼ਿਆਂ ਦਾ ਜ਼ੋਰ ਆ, ਉਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਕਿ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਜਾਇਆ ਜਾਏ, ਖੇਡਾਂ ਦੇ ਨਾਲ ਉਹਨਾਂ ਨੂੰ ਸ਼ਾਮਿਲ ਕੀਤਾ ਜਾਏ। ਅੱਜ ਹੀ ਸਾਡੇ ਮੁੱਖ ਮੰਤਰੀ ਜੀ ਨੇ ਲੁਧਿਆਣੇ ਦੇ ਵਿੱਚ ਨੈਸ਼ਨਲ ਸਕੂਲ ਗੇਮਸ ਦਾ ਸ਼ੁਰੂਆਤ ਵੀ ਕੀਤਾ, ਔਰ ਉਹ ਚਾਹੁੰਦੇ ਨੇ, ਉਸ ਤੋਂ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਵਨ ਤੇ ਸੀਜ਼ਨ ਟੂ ਕੰਪਲੀਟ ਹੋਇਆ, ਔਰ ਉਹ ਐਸੀਆਂ ਸੀਗੀਆਂ ਜਿਹਦੇ ਬਲਾਕ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਹਰ ਏਜ ਗਰੁੱਪ ਦੇ ਬੱਚੇ ਨੂੰ ਵੱਖ ਵੱਖਰੀਆਂ ਗੇਮਾਂ ਦੇ ਵਿੱਚ ਸ਼ਾਮਲ ਕਰਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਏ ਆ। ਔਰ ਪਿਛਲੇ ਦੋ ਸਾਲਾਂ ਦੇ ਵਿੱਚ ਤੁਸੀਂ ਵੇਖੋ ਕਿ ਜਿੰਨੀ ਸੰਖਿਆ ਦੇ ਵਿੱਚ ਨੌਜਵਾਨ ਪੰਜਾਬ ਦੇ ਵਿੱਚ ਗਰਾਊਂਡਸ ਦੇ ਵਿੱਚ ਆਏ ਨੇ, ਸ਼ਾਇਦ ਪਿਛਲੇ ਕਈ ਸਾਲਾਂ ਦੇ ਵਿੱਚੋਂ ਇਹੋ ਜਿਹੀ ਗੱਲਾਂ ਨਾ ਹੋਈਆਂ ਹੋਣ। ਸੋ ਮੈਂ ਸਮਝਦਾ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਮੁੱਖ ਮੰਤਰੀ ਜੀ ਨੇ ਜਿਹਦਾ ਆਗਾਜ਼ ਦੋ ਸਾਲ ਪਹਿਲਾਂ ਕੀਤਾ ਸੀਗਾ ਔਰ ਬਹੁਤ ਕਾਮਯਾਬੀ ਦੇ ਨਾਲ ਦੋ ਸਾਲ ਦੇ ਵਿੱਚ ਉਹ ਬਲਾਕ ਲੈਵਲ ਤੋਂ ਲੈ ਕੇ ਸਟੇਟ ਤੱਕ ਹੋਈਆਂ ਨੇ, ਇਹਦੇ ਨਾਲ ਨੌਜਵਾਨਾਂ ਨੂੰ ਇੱਕ ਨਵੀਂ ਦਿਸ਼ਾ ਮਿਲੂਗੀ। ਔਰ ਜਿਸ ਵਕਤ ਨੌਜਵਾਨਾਂ ਦੀ ਐਨਰਜੀ ਚੈਨਲਾਈਜ਼ ਹੋ ਕੇ ਖੇਡਾਂ ਦੇ ਵਿੱਚ ਆ ਜਾਊਗੀ, ਗਰਾਊਂਡ ਦੇ ਵਿੱਚ ਆ ਜਾਣਗੇ, ਤੇ ਮੈਂ ਸਮਝਦਾ ਵੀ ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾਵਾਂਗੇ। ਔਰ ਇਹਦੇ ਇਹ ਤਾਂ ਹੀ ਆ ਵੀ ਜਿੱਥੇ ਆਪਾਂ ਇੱਕ ਆਮ ਰਾਏ ਵੀ ਬਣਾਉਣੀ ਆ ਨਸ਼ਿਆਂ ਦੇ ਖਿਲਾਫ, ਔਰ ਉੱਥੇ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਨਾ। ਔਰ ਇਸ ਗੱਲ ਦਾ ਵੀ ਮੈਂ ਧੰਨਵਾਦ ਕਰਦਾ ਵੀ ਜਿਸ ਵਕਤ ਕਈ ਐਨ ਜੀ ਓਜ਼ ਇਹਨਾਂ ਚੀਜ਼ਾਂ ਨੂੰ ਆਪਣੇ ਹੱਥ 'ਚ ਲੈ ਲੈਣ ਸੁਰਿੰਦਰ ਜੀ, ਤੇ ਉਹਦਾ ਇੱਕ ਹੋਰ ਵੱਡਾ ਐਡਵਾਂਟੇਜ ਕੀ ਹੋ ਜਾਂਦਾ ਕਿ ਉਹਦੇ ਨਾਲ ਇੱਕ ਪਬਲਿਕ ਓਪੀਨੀਅਨ ਬਣਦਾ, ਔਰ ਜਿਹੜੇ ਲੋਕ ਘਰਾਂ 'ਚ ਬੈਠੇ ਨੇ ਉਹਨਾਂ ਦੇ ਵਿੱਚ ਵੀ ਅਸਰ ਜਾਂਦਾ ਵੀ ਯਾਰ ਲੋਕੋ, ਵੱਖਰੇ ਵੱਖਰੇ ਸਮਾਜ ਦੇ ਲੋਕ ਉੱਠ ਕੇ ਇਹਨਾਂ ਕੰਮਾਂ ਦੇ ਵਿੱਚ ਹਿੱਸਾ ਲੈ ਰਹੇ ਆ ਤੇ ਅਸੀਂ ਕਿਉਂ ਨਾ ਅੱਗੇ ਆਈਏ। ਸੋ ਇੱਕ ਪਬਲਿਕ ਓਪੀਨੀਅਨ ਬਣਾਉਣ ਦੇ ਵਿੱਚ ਬਹੁਤ ਵੱਡਾ ਹਿੱਸਾ ਤੁਹਾਡਾ। ਔਰ ਮੈਂ ਇੱਕ ਵਾਰੀ ਫੇਰ ਸੁਰਿੰਦਰ ਜੀ ਦਾ, ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ। ਸਾਡੇ ਇਲਾਕੇ ਦੇ ਵਿੱਚ ਪਿੱਛੇ ਹੜ੍ਹ ਆਏ ਸਨ, ਉਸ ਵਕਤ ਵੀ ਇਹਨਾਂ ਦੀ ਜਿਹੜੀ ਐਨ ਜੀ ਓ ਸੀਗੀ, ਜਿਹਨੂੰ ਆਪਾਂ ਅਖਿਲ ਭਾਰਤੀਏ ਅਗਰਵਾਲ ਸੰਮੇਲਨ ਦੇ ਨਾਂ ਤੋਂ, ਉਹਨਾਂ ਨੇ ਆ ਕੇ ਲੋੜਵੰਦਾਂ ਦੀ ਬਹੁਤ ਵੱਡੇ ਤੌਰ 'ਤੇ ਮਦਦ ਕੀਤੀ ਸੀਗੀ। ਔਰ ਅੱਜ ਫੇਰ ਖੇਡਾਂ ਦੇ ਫੀਲਡ ਦੇ ਵਿੱਚ ਵੀ ਅੱਜ ਆ ਕੇ ਇਹਨਾਂ ਨੇ ਆਡਾ ਸਪਾਂਸਰ ਕੀਤਾ, ਜਿਹਦੇ ਵਿੱਚ ਕਾਫੀ ਟੈਸਟ ਜਿਹੜੇ ਨੇ ਕ੍ਰਿਕਟ ਦੇ ਤਿੰਨ ਕੁ ਹੋ ਗਏ ਨੇ, ਔਰ ਉਸ ਤੋਂ ਬਾਅਦ ਹਾਕੀ ਮੈਚ ਵੀ ਜਿਹੜੇ ਨੇ ਹੋ ਰਹੇ ਨੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦੇ ਨਾਲ ਨੌਜਵਾਨਾਂ ਨੂੰ ਇੱਕ ਨਵੀਂ ਪ੍ਰੇਰਨਾ ਵੀ ਮਿਲਦੀ ਆ। ਸੋ ਇਲਾਕੇ ਵੱਲੋਂ ਇੱਕ ਵਾਰੀ ਫੇਰ ਸੁੰਦਰ ਜੀ ਧੰਨਵਾਦ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੱਕ ਬਹੁਤ ਸੁਖਾਵਾਂ ਮਾਹੌਲ ਬਣਾ ਕੇ ਨੌਜਵਾਨਾਂ ਨੂੰ ਦਿੱਤਾ। ਪਿਛਲੇ ਸਮੇਂ ਦੇ ਵਿੱਚ ਲਗਾਤਾਰ ਸਰਕਾਰ ਵੱਲੋਂ ਭੇਜੀ ਗਈਆਂ ਜਿਹੜੀਆਂ ਕਿਟਸ ਸੀਗੀਆਂ, ਭਾਵੇਂ ਉਹ ਕ੍ਰਿਕਟ ਦੀਆਂ ਸੀਗੀਆਂ, ਵਾਲੀਬਾਲ ਦੀਆਂ ਸੀਗੀਆਂ, ਉਹ ਪਿੰਡਾਂ ਦੇ ਵਿੱਚ ਪਹੁੰਚਾਈਆਂ ਗਈਆਂ ਨੇ, ਬੱਚਿਆਂ ਨੂੰ ਦਿੱਤੀਆਂ ਗਈਆਂ ਨੇ ਤਾਂ ਕਿ ਆਪਣੇ ਥਾਵਾਂ ਤੇ ਜਾ ਕੇ ਉਹ ਇਹਦੀ ਐਕਸਰਸਾਈਜ਼ ਵੀ ਕਰਨ, ਇਹਦੀ ਤਿਆਰੀ ਵੀ ਕਰਨ, ਤਾਂ ਕਿ ਜਿਹੜੇ ਵੱਡੇ ਕੰਪੀਟੀਸ਼ਨਸ ਹੋਣਗੇ ਉਹਦੇ ਵਿੱਚ ਉਹ ਤਿਆਰ ਹੋ ਕੇ ਆਉਣਗੇ। ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਕਈ ਥਾਵਾਂ ਦੇ ਉੱਪਰ ਸਟੇਡੀਅਮ ਜਿਹੜੇ ਨੇ ਉਹ ਬਣਾਏ ਗਏ ਨੇ ਔਰ ਜਿਹੜੇ ਸਾਡੇ ਨਾਮਵਰੀ ਖਿਲਾੜੀ ਹੋਏ ਨੇ ਉਹਨਾਂ ਦੇ ਨਾਂ ਦੇ ਉੱਪਰ ਵੀ ਸਟੇਡੀਅਮ ਦੇ ਨਾਂ ਰੱਖੇ ਗਏ ਨੇ, ਤਾਂ ਕਿ ਜਿਹੜੀ ਅਗਲੀ ਪੀੜ੍ਹੀ ਆ ਉਹਨਾਂ ਨੂੰ ਪ੍ਰੇਰਨਾ ਮਿਲੇ ਵੀ ਜੇ ਸਾਡੇ ਵੱਡੇ ਖਿਲਾੜੀ ਚੰਗੇ ਨਾਮ ਪੈਦਾ ਕਰਕੇ ਉਹਨਾਂ ਦੇ ਨਾਂ ਤੇ ਅੱਜ ਸਟੇਡੀਅਮ ਬਣਿਆ, ਅਸੀਂ ਵੀ ਕੋਈ ਇਹੋ ਜਿਹਾ ਕੰਮ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਵੀ ਉਹੀ ਰਿਕੋਗਨੀਸ਼ਨ ਹੋਵੇ। ਸੋ ਇਹ ਬਹੁਤ ਚੰਗਾ ਲੱਗਾ ਇਸ ਅੱਜ ਗਰਾਊਂਡ ਦੇ ਵਿੱਚ ਆ ਕੇ, ਔਰ ਪਿਛਲੇ ਕਈ ਸਾਲਾਂ ਤੋਂ ਇੱਥੇ ਕ੍ਰਿਕਟ ਦਾ ਗੇਮ ਚੱਲ ਰਹੀ ਸੀ, ਪਰ ਜਿਸ ਤਰੀਕੇ ਦੇ ਨਾਲ ਡਿਪਟੀ ਕਮਿਸ਼ਨਰ ਨੇ ਆ ਕੇ ਇਹਨੂੰ ਹੋਰ ਤੇਜ਼ ਕੀਤਾ, ਮੈਂ ਸਮਝਦਾ ਬਹੁਤ ਸ਼ਲਾਘਾ ਵਾਲਾ ਕੰਮ ਹੈ। ਸੋ ਅੱਜ ਅਸੀਂ ਅੱਜ ਇਹ ਮੈਚ ਵੀ ਵੇਖਣਾ ਔਰ ਜਿਹੜਾ ਨੇ ਜਿੱਤਣਾ ਉਹਨਾਂ ਨੂੰ ਅੱਜ ਅਵਾਰਡਸ ਵੀ ਔਰ ਪ੍ਰਾਈਜ਼ਸ ਵੀ ਦੇਣੇ ਨੇ, ਪਰ ਜਿਹੜੇ ਰਹਿ ਜਾਣਗੇ ਹੁਣ ਉਹ ਵੀ ਵਧਾਈ ਦੇ ਪਾਤਰ ਨੇ ਤਾਂ ਕਿ ਅਗਲੀ ਵਾਰੀ ਹੋਰ ਤਿਆਰੀ ਹੋ ਕੇ ਉਹ ਅਗਲਾ ਮੈਚ ਜਿਹੜਾ ਉਹ ਜਿੱਤਣ। ਸੋ ਇੱਕ ਵਾਰੀ ਫੇਰ ਸੁਰਿੰਦਰ ਜੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੀ ਸਾਰੀ ਟੀਮ ਦਾ ਕੋਟ ਕੋਟ ਧੰਨਵਾਦ।
ਜੋ ਖੇਡ ਟੂਰਨਾਮੈਂਟ ਕਰਵਾਇਆ।
ਦੇਖੋ ਜੀ, ਅ, ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇੱਕ ਸਪਸ਼ਟ ਸਾਰਿਆਂ ਨੂੰ ਨਿਰਦੇਸ਼ ਹੈ ਕਿ ਅਸੀਂ ਨਸ਼ਿਆਂ ਦਾ ਖਾਤਮਾ ਕਰਨਾ ਸਾਰੇ ਜ਼ਿਲ੍ਹਿਆਂ 'ਚੋਂ, ਐਂਡ ਉਹਦਾ ਇੱਕ ਮਾਧਿਅਮ ਹੈ ਕਿ ਅਸੀਂ ਸਾਡੇ ਨੌਜਵਾਨਾਂ ਨੂੰ ਖੇਡਾਂ ਵੱਲ ਲੈ ਕੇ ਜਾਈਏ। ਤਾਂ ਅਸੀਂ ਇੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਵੱਲੋਂ ਇੱਕ ਮੁਹਿੰਮ ਵਿੱਢੀ ਸੀ ਆਬਾਦ ਖੇਡ ਟੂਰਨਾਮੈਂਟ ਦੇ ਨਾਂ ਤੋਂ, ਜਿਹਦੇ ਵਿੱਚ ਅਸੀਂ ਪੰਜ ਡਿਫਰੈਂਟ ਖੇਡਾਂ ਦੇ ਅਸੀਂ ਪ੍ਰੋਗਰਾਮ ਕਰਵਾਏ ਸੀ ਤੇ ਅੱਜ ਉਹਦੇ ਫਾਈਨਲ ਮੈਚ ਹੋ ਰਹੇ ਨੇ। ਆਪਾਂ ਕ੍ਰਿਕਟ ਦੇ ਖੇਡ ਮੈਦਾਨ 'ਚ ਖੜ੍ਹੇ ਹਾਂ ਜਿੱਥੇ ਫਾਈਨਲ ਮੈਚ ਚੱਲਦਾ ਪਿਆ। ਲਗਭਗ ਹਜ਼ਾਰਾਂ ਹੀ ਬੱਚਿਆਂ ਨੇ ਇਸ ਪੂਰੇ ਟੂਰਨਾਮੈਂਟ 'ਚ ਪਾਰਟੀਸਪੇਟ ਕੀਤਾ। ਪਿਛਲੇ ਦੋ ਹਫ਼ਤਿਆਂ 'ਚੋਂ ਇਹ ਟੂਰਨਾਮੈਂਟ ਚੱਲ ਰਿਹਾ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਬੱਚਿਆਂ ਨੇ ਇਸ 'ਚ ਪਾਰਟੀਸਪੇਟ ਕੀਤਾ ਹੈ, ਜਿਹੜੇ ਬੱਚੇ ਦੇਖਣ ਆਏ, ਇਹਨਾਂ ਦੇ ਫੈਮਲੀਜ਼ 'ਚ ਅੱਗੇ ਇਹਨਾਂ ਦੇ ਦੋਸਤ ਵਗੈਰਾ ਜਦੋਂ ਇਸ ਟੂਰਨਾਮੈਂਟ ਬਾਰੇ ਇਹਨਾਂ ਨੂੰ ਪਤਾ ਲੱਗਣਾ, ਇਹਦੇ ਇਨਾਮਾਂ ਬਾਰੇ ਇਹਨਾਂ ਨੂੰ ਪਤਾ ਲੱਗਣਾ, ਉਹ ਵੀ ਇੰਸਪਾਇਰ ਹੋਣਗੇ ਕਿ ਇਹ ਐਨੂਅਲ ਟੂਰਨਾਮੈਂਟ ਜਿਹੜਾ ਅਸੀਂ ਸ਼ੁਰੂ ਕਰਵਾਇਆ ਹੈਗਾ ਹਰ ਸਾਲ, ਇਹਦੇ ਵਿੱਚ ਵੱਧ ਤੋਂ ਵੱਧ ਬੱਚੇ ਪਾਰਟੀਸਪੇਟ ਕਰਨਗੇ, ਨਸ਼ਿਆਂ ਤੋਂ, ਸਮਾਜਿਕ ਬੁਰਾਈਆਂ ਤੋਂ ਉਹ ਦੂਰ ਰਹਿਣਗੇ ਤੇ ਜਿਹੜਾ ਸਾਡਾ ਰੰਗਲਾ ਪੰਜਾਬ ਦਾ ਸੁਪਨਾ ਹੈ ਪੰਜਾਬ ਸਰਕਾਰ ਦਾ, ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ, ਉਹਦੇ ਵੱਲ ਇਹ ਉਤਸ਼ਾਹਿਤ ਹੋਣਗੇ।
ਠੀਕ ਹੈ, ਓਕੇ।
ਸਰ, ਜਿਹੜਾ ਅੱਜ ਦੇ ਮੈਚ ਹੋ ਰਹੇ, ਇਹਦੇ ਬਾਰੇ ਤੁਸੀਂ, ਜਿਹੜਾ ਆਬਾਦ ਖੇਡ ਟੂਰਨਾਮੈਂਟ ਚੱਲ ਰਿਹਾ, ਉਹਦੇ ਬਾਰੇ।
ਅੱਜ।
ਆਜੋ ਆਜੋ, ਕੀ ਹਾਲ ਹੈ ਸਰ?
ਸਭ ਤੋਂ ਪਹਿਲਾਂ ਮੈਂ ਆਪਦੇ ਆਪ ਨੂੰ, ਆਪਦੀ ਟੀਮ ਨੂੰ, ਸਾਰਿਆਂ ਨੂੰ ਧੰਨਵਾਦ ਦੇਣਾ ਚਾਹੁੰਦਾ, ਜਿਹੜੀ ਦੀ ਠੰਡ ਦੇ ਵਿੱਚ ਸਾਰੇ ਪੰਜਾਬ ਦੀ ਮੇਰੀ ਟੀਮ ਆਈ ਹੈ। ਇਹਨਾਂ ਦੀ ਟੀਮ ਦੇ ਆਪਣੇ ਸਾਥੀਆਂ ਦੇ ਨਾਲ ਹੀ ਮੇਰੀ ਸੰਸਥਾ ਹੈ ਤੇ ਅਸੀਂ ਐਨ ਜੀ ਓ ਚਲਾ ਰਹੇ ਹਾਂ। ਮੈਂ ਅਠਾਨਵੇਂ ਤੋਂ ਐਨ ਜੀ ਓ ਚਲਾ ਰਿਹਾ ਜੀ, ਲੇਕਿਨ ਕੁਛ ਟਾਈਮ ਹੁੰਦਾ ਹੈ ਜਦੋਂ ਆਦਮੀ ਨੂੰ ਕਿਸੇ ਚੀਜ਼ ਵੇਖਣ 'ਚ, ਸਮਾਜ 'ਚ ਹਰ ਚੀਜ਼ ਦੀ ਗੱਲਾਂ ਦੇਖਣੀ ਪੈਂਦੀ ਹੈ। ਹੁਣ ਅਸੀਂ ਅਖਿਲ ਭਾਰਤੀ ਅਗਰਵਾਲ ਸੰਮੇਲਨ ਦੇ ਬੈਨਰ ਥੱਲੇ ਇਹ ਜਿਹੜਾ ਆਬਾਦ ਟੂਰਨਾਮੈਂਟ ਹੈ, ਅਸੀਂ ਸਪਾਂਸਰ ਕੀਤਾ ਹੈ। ਇਹਦੇ ਵਿੱਚ ਜਿਹੜੀ ਖੇਡ ਸਾਨੂੰ ਡੀ ਸੀ ਸਾਹਿਬ ਨੇ ਦੱਸੀ ਔਰ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਹੁਕਮ ਹੋਇਆ, ਤੇ ਅਸੀਂ ਆਪਦੇ ਆਪ ਨੂੰ ਬਲਕਿ ਭਾਗਿਆਸ਼ਾਲੀ ਸਮਝਦੇ ਹਾਂ, ਸਾਡਾ ਕੋਈ ਰੋਲ ਨਹੀਂ ਹੈ ਕਿ ਸਾਨੂੰ ਮੌਕਾ ਦਿੱਤਾ ਪ੍ਰਸ਼ਾਸਨ ਨੇ ਵੀ ਬੱਚਿਆਂ ਦੀ ਅਸੀਂ ਸੇਵਾ ਕਰ ਸਕੀਏ। ਸਾਡੀ ਸੰਸਥਾ ਦਾ ਜਿਹੜਾ ਮੋਟਿਵ ਹੈ, ਉਹ ਇਹ ਹੈ ਕਿ ਬੱਚਿਆਂ ਦੀ ਮਾਨਵਤਾ ਦੀ ਸੇਵਾ ਕਰਨਾ ਸਾਡਾ ਪਰਮ ਧਰਮ ਹੈ। ਅਸੀਂ ਇਸ ਬੇਸ ਨੂੰ ਲੈ ਕੇ ਅਸੀਂ ਸਾਰੇ ਕੰਮ ਕਰਦੇ ਹਾਂ। ਇਕੱਲੀ ਸਪੋਰਟਸ ਹੀ ਨਹੀਂ, ਐਜੂਕੇਸ਼ਨ ਹੋਵੇ, ਭਾਵੇਂ ਮੈਡੀਕਲ ਏਡ ਹੋਵੇ, ਭਾਵੇਂ ਕੋਈ ਵੀ ਅਣਪਛਾਤੀ ਕੋਈ ਆਪਦਾ ਆ ਜਾਂਦੀ ਹੈ, ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਅਸੀਂ ਹੈਲਪ ਕਰ ਸਕੇ ਕਰ ਸਕਦੇ ਹਾਂ। ਬੱਚਿਆਂ ਦੀ ਸ਼ਾਦੀ ਵਾਸਤੇ ਵੀ ਸਾਡੇ ਕੋਲ ਕੋਈ ਹੈਲਪ ਆਉਂਦੀ ਹੈ, ਉਹ ਵੀ ਅਸੀਂ ਕਰਦੇ ਹਾਂ। ਮੈਂ ਜਿਹੜਾ ਇਹ ਖੇਡ ਹੈ ਆਪਣਾ, ਖੇਡ ਹੀ ਇਹੋ ਜਿਹੀ ਹੈ ਜਿਹੜਾ ਬੱਚਿਆਂ ਨੂੰ ਜਿਹੜੇ ਨਸ਼ੇ ਤੋਂ, ਦੂਜੀ ਚੀਜ਼ਾਂ ਤੋਂ ਦੂਰ ਕਰਦੀ ਹੈ, ਕਿਉਂਕਿ ਜਦੋਂ ਬੱਚਾ ਖੇਡ ਦੇ ਵਿੱਚ ਚਲਾ ਜਾਂਦਾ, ਘਰੇ ਬੈਠਾ ਆਰਾਮ ਨਾਲ, ਤੇ ਜਦੋਂ ਸੋਚਦੇ ਆ ਮੈਂ ਗਰਾਊਂਡ 'ਚ ਜਾਵਾਂ। ਮੈਂ ਆਪਣੇ ਟਾਈਮ ਦੇ ਵਿੱਚ ਖੁਦ ਕਬੱਡੀ ਦਾ ਪਲੇਅਰ ਸੀ ਤੇ ਕ੍ਰਿਕਟ ਖੇਲੀ ਹੈ ਮੈਂ, ਕਿਉਂ ਕਬੱਡੀ ਦੀ ਵਜ੍ਹਾ ਨਾਲ ਹੀ ਅਸੀਂ ਥੋੜ੍ਹੇ ਬਹੁਤ ਤੰਦਰੁਸਤ ਹੈ ਹੁਣ ਵੀ। ਜਿਹੜਾ ਘਰੇ ਬੈਠਾ ਰਹਿੰਦਾ, ਜਦੋਂ ਖੇਡਦਾ, ਆਪਣੇ ਆਪ ਨੂੰ ਫਿੱਟ ਮਹਿਸੂਸ ਕਰਦਾ, ਤਾਂ ਆਪਣੇ ਆਪ ਹੀ ਜਿਹੜੀ ਨਸ਼ੇ ਦੀ ਚੀਜ਼ਾਂ ਦੂਰ ਹੋ ਜਾਂਦੀ ਹੈ। ਸਾਡੀ ਸਰਕਾਰ ਦੇ ਵੀ ਮੰਤਵ ਹੈ ਕਿ ਬੱਚੇ ਅੱਗੇ ਆਉਣ ਤੇ ਆਪਣੇ ਸਪੋਰਟਸ ਵੱਲ ਧਿਆਨ ਦੇਣ, ਤੇ ਅਸੀਂ ਸਪੋਰਟਸ ਦੇ ਕੋਟੇ ਦੇ ਵਿੱਚ ਸਾਡੇ ਵੱਲੋਂ ਕੋਈ ਵੀ ਹੈਲਪ ਦੀ ਜ਼ਰੂਰਤ ਹੈ, ਮੈਂ ਆਪਣੇ ਸਾਥੀਆਂ ਨਾਲ ਗੱਲ ਕਰਦਾ ਰਹਿੰਦਾ। ਮੇਰੇ ਸਾਥੀ ਕਹਿੰਦੇ, ਪ੍ਰਧਾਨ ਜੀ, ਜੋ ਤੁਸੀਂ ਆਖੋਗੇ ਅਸੀਂ ਕਰਨ ਨੂੰ ਤਿਆਰ ਹੈ। ਬੱਚਿਆਂ ਨੂੰ ਆਪਾਂ ਨਸ਼ਿਆਂ 'ਚ ਜਾਣ ਨਹੀਂ ਦੇਣਾ, ਨਸ਼ਿਆਂ ਦੇ ਵਿੱਚੋਂ ਕੱਢਣ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਨ ਨੂੰ ਤਿਆਰ ਹਾਂ। ਤੇ ਬਾਕੀ ਅੱਗੇ ਵੀ ਕੋਈ ਸਾਡੇ ਵੱਲ ਕੋਈ ਕੰਮ ਹੋਏਗਾ, ਅਸੀਂ ਰਮਨ ਜੀ ਤੁਹਾਨੂੰ ਅਸੀਂ ਆਸ਼ਵਾਸਨ ਦਿੰਦੇ ਹਾਂ, ਗੁਰਦਾਸਪੁਰ ਡਿਸਟ੍ਰਿਕਟ 'ਚ ਕਦੇ ਵੀ ਕੋਈ ਦਿੱਕਤ ਆਵੇ, ਕੋਈ ਵੀ ਗੱਲ ਦੀ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਵੱਲ ਹਮੇਸ਼ਾ ਤਿਆਰ ਹੈਗੇ। ਬਹੁਤ ਬਹੁਤ ਧੰਨਵਾਦ ਜੀ।